ਦੀ ਤਾਰ ਟੁੱਟ ਜਾਂਦੀ ਹੈ।
ਨਹੀਂ, ਤੈਨੂੰ ਸਾਰੀਆਂ ਚੀਜ਼ਾਂ ਜੇ ਮੈਂ ਲਿਆ ਦਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਲਿਆ ਕੇ ਦੇਵਾਂ ਤੈਨੂੰ, ਬਣਾ ਸਕਦਾ?
ਉਹ ਤੇ ਫਲਿੱਪਕਾਰਟ ਤੋਂ ਹੀ ਮੰਗਾਏ ਜਾਣੇ ਆ।
ਨਹੀਂ, ਸਾਰਾ ਕੁਝ ਮੰਗਾ ਦਿੰਦੇ ਤੈਨੂੰ ਕੋਈ ਗਰਮ।
ਪਹਿਲਵਾਨ ਸਾਹਿਬ Gopi Frandipuria ਅੱਜ ਇੱਥੇ ਪਿੰਡ ਚ ਆਏ ਮੱਥਾ ਟੇਕਣ ਵਾਸਤੇ।
ਤੇ ਘਰੇ ਫਿਰ ਉਹੋ ਜਿਹੀਆਂ ਗੱਲਾਂ ਬਾਤਾਂ ਵੀ ਨਹੀਂ ਹੁੰਦੀਆਂ ਜਿਹੜੀਆਂ ਆਪਾਂ ਬਲੌਗ 'ਚ ਸਮਝਾ ਸਕੀਏ ਹਨਾ। ਤੇ ਬਾਕੀ ਮੇਰੇ ਅੱਜ ਦਿਲ 'ਚ ਗੱਲ ਆਉਂਦੀ, ਚਲੋ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਮੋਟਰਸਾਈਕਲ ਰੈਡੀ ਹੋਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸ਼ਾਇਦ, ਆਪਾਂ ਪਾਈਆਂ ਇਹ ਵੀਡੀਓ, 2007 ਮਾਡਲ ਆਪਣਾ। ਪਹਿਲੀ ਤੇ ਗੱਲ ਤੂੰ ਹੁਸ਼ਿਆਰ ਹੀ। ਚੱਲ ਲੱਤ ਫੜ ਲੈ ਇੱਥੋਂ। ਹਾਂ, ਪੰਪ ਮਾਰ। ਚੱਲ ਪਾ ਰੇਡ, ਪਾ ਰੇਡ ਕਹਿ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਲੌਗ ਵਾਹਵਾ ਦਿਨ ਹੋ ਗਏ ਬਣਾਇਆ ਹੀ ਨਹੀਂ, ਤੇ ਅੱਜ ਬਣਾਇਆ ਵਾ। ਇਦਾਂ ਹੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਇਦਾਂ ਹੀ ਹੁਣ ਮੈਚ ਮੂਚ ਘਟ ਗਏ ਆ, ਤੇ ਤੁਹਾਨੂੰ ਪਤਾ ਡੇਲੀ ਬੰਦਾ ਜਾਵੇ ਜੂਵੇ ਫਿਰ ਵਧੀਆ ਗੱਲਾਂ ਬਾਤਾਂ ਕਰੇ। ਵਧੀਆ ਤੁਹਾਨੂੰ ਵੀ ਗੱਲਾਂ ਬਾਤਾਂ ਕੀਤੀਆਂ ਹੋਣ ਚੰਗੀਆਂ ਤੇ ਤੁਹਾਨੂੰ ਵਧੀਆ ਲੱਗਦੀਆਂ। ਬਾਕੀ ਘਰੇ ਤੁਹਾਨੂੰ ਪਤਾ ਜਦੋਂ ਰਹੀਦਾ ਤੇ ਘਰੇ ਫਿਰ ਉਹੋ ਜਿਹੀਆਂ ਗੱਲਾਂ ਬਾਤਾਂ ਵੀ ਨਹੀਂ ਹੁੰਦੀਆਂ ਜਿਹੜੀਆਂ ਆਪਾਂ ਬਲੌਗ 'ਚ ਸਮਝਾ ਸਕੀਏ ਹਨਾ। ਤੇ ਬਾਕੀ ਮੇਰੇ ਅੱਜ ਦਿਲ 'ਚ ਗੱਲ ਆਉਂਦੀ, ਚਲੋ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਸਾਂਝੀ ਇਹ ਗੱਲ ਕਰਨੀ ਆ ਕਿ ਮੈਂ ਆਪਦੇ ਪਿੰਡ ਬਾਰੇ ਗੱਲ ਕਰਨੀ ਆ ਕੋਈ, ਫਰੰਦੀਪੁਰ ਬਾਰੇ। ਕਿ ਚਲੋ ਅਸੀਂ ਤੇ ਪਿੰਡ ਤੋਂ ਮੇਰੇ ਹਿਸਾਬ ਨਾਲ ਰਹਿੰਦੇ ਆ ਕਿ 2 ਕੁ ਕਿਲੋਮੀਟਰ, 3 ਕਿਲੋਮੀਟਰ ਦੂਰ ਤੇ, ਦੂਰ ਪੈ ਜਾਂਦਾ ਪਿੰਡ, ਪਿੰਡ ਤੋਂ ਅਸੀਂ। ਜਿਹੜੀ ਸਾਡੀ ਪੈਲੀ ਆ, ਮੇਰੇ ਹਿਸਾਬ ਨਾਲ ਸਾਡੇ ਤੋਂ ਫਰੰਦੀਪੁਰ ਦੀ ਤੇ ਪੈਲੀ ਵੀ ਨਹੀਂ ਆ ਪੈਲੀ, ਕਿਉਂਕਿ ਬਾਪੂ ਹੁਣੀ ਸਾਡੇ ਦੋ ਭਰਾ ਹੁੰਦੇ ਸੀ, ਇੱਕ ਪਿੰਡ ਰਹਿ ਗਿਆ ਤੇ ਬਾਪੂ ਮੇਰਾ ਬਾਹਰ ਖੇਤ ਚਲ ਗਏ ਅਸੀਂ ਪੈਲੀਆਂ 'ਚ। ਤੇ ਉੱਥੇ ਸਾਡੇ ਤਿੰਨ ਚਾਰ ਘਰ, ਮੇਰੇ ਹਿਸਾਬ ਨਾਲ ਪੰਜ ਛੇ ਘਰ ਸਾਡੇ ਹੋਰ ਆ, ਜਿਹੜੇ ਅਸੀਂ ਚਾਚੇ ਤਾਏ ਸਾਰੇ ਉੱਠ ਕੇ ਪਿੰਡ 'ਚ ਉੱਥੇ ਚਲ ਗਏ। ਤੇ ਹੁਣ ਮੈਂ ਇੰਨਾ ਮਾਣ ਮਹਿਸੂਸ ਕਰਦਾ ਆਪਦੇ ਪਿੰਡ ਵਾਲਿਆਂ ਤੇ ਕਿ ਚਲੋ ਮੈਨੂੰ ਨਹੀਂ ਲੱਗਦਾ ਕਿ ਕੋਈ ਪਿੰਡ ਵਾਲਾ ਮੇਰੇ ਤੇ ਜੈਲਸ ਕਰਦਾ ਹੋਊਗਾ ਜਾਂ ਕੋਈ ਕਿ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਹੁੰਦੀਆਂ ਨਾ, ਕਿ ਕਈ ਵਾਰਾਂ ਕਿ ਕੋਈ ਪਲੇਅਰ ਨੂੰ ਚੰਗਾ ਨਹੀਂ ਚਾਹੁੰਦਾ ਕੋਈ ਵੀ, ਇਦਾਂ ਦਾ ਸਿਸਟਮ ਮੇਰੇ ਪਿੰਡ 'ਚ ਨਹੀਂ ਹੈਗਾ। ਵੀ ਮੈਂ ਕਹਿੰਦਾ ਵੀ ਜਦੋਂ ਮੈਂ ਪਿੰਡ ਵੜ ਜਾਂ ਤੇ ਪਿੰਡ ਵਾਲੇ ਇਦਾਂ ਕਿ ਮੈਨੂੰ ਹੱਥਾਂ ਤੇ ਚੁੱਕਦੇ ਆ ਫਰੰਦੀਪੁਰ ਵਾਲੇ। ਤੇ ਮੈਂ ਇੱਕ ਗੱਲ ਹੈਗੀ ਆ ਕਿ ਫਰੰਦੀਪੁਰ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਪਿੰਡ ਦੇ ਭੈਣ ਭਰਾ ਵਾ ਸਾਰੇ। ਸਾਡੇ ਟੱਬਰ ਤੇ ਦੋ ਤਿੰਨ ਤੇ ਟੱਬਰ ਆ ਸਾਡੇ ਪਿੰਡ ਦੇ, ਤੇ ਇੰਨੀ ਜ਼ਿਆਦਾ ਇੱਜ਼ਤ ਕਰਦੇ ਆ ਕਿ ਮੈਂ ਦੱਸ ਹੀ ਨਹੀਂ ਸਕਦਾ ਤੁਹਾਨੂੰ।
ਉਹ ਬੱਚੇ ਆ, ਮੈਂ ਉੱਥੇ ਮੱਥਾ ਟੇਕਣ ਜਾਂਦਾ ਵਾਂ, ਅਕਸਰ ਹੀ ਜਾਂਦੇ ਰਹੀਦਾ ਹਨਾ, ਵੀ ਮੱਥਾ ਟੇਕ ਆਈਦਾ ਤੇ ਉੱਥੇ ਬੱਚੇ ਹੁੰਦੇ ਆ। ਤੇ ਅੱਜ ਸਰਪੰਚ ਮਿਲਿਆ ਤੇ ਅੱਜ ਵੀਡੀਓ ਵੀ ਬਣਾਈ, ਵਲੌਗ ਛੋਟਾ ਜਿਹਾ, ਤੇ ਫਿਰ ਤੁਹਾਨੂੰ ਦੱਸਾਂਗੇ ਬਣਾਇਆ ਸੀ। ਬਾਕੀ ਮੇਰਾ ਮੈਸੇਜ ਇਹੀ ਆ ਦੇਣ ਦਾ, ਇੱਕ ਮੋਟਿਵ ਕਿ ਕਈਆਂ ਪਿੰਡਾਂ ਦੇ ਵਿੱਚ ਹੁੰਦੀਆਂ ਲਾਗਤਬਾਜ਼ੀਆਂ ਹੁੰਦੀਆਂ ਕਿ ਪਲੇਅਰਾਂ ਦੇ ਨਾਲ ਕਰਦੇ ਆ ਲੋਕੀ, ਪਰ ਮੈਂ ਜਿੱਥੋਂ ਤੱਕ ਕਹਿਣਾ ਕਿ ਮੈਂ ਬੜਾ ਕਰਮਾਂ ਵਾਲਾ ਵਾਂ ਕਿ ਮੇਰੇ ਪਿੰਡ ਵਾਲੇ ਬੜੇ ਹੀ ਜ਼ਿਆਦਾ ਹੀ ਚੰਗੇ ਆ। ਜਿੰਨਾ ਮੈਂ ਝੂਠ ਮਾਰਦਾ ਨਾ ਕਿ ਓਨੇ ਵੀ ਚੰਗੇ ਆ ਮੇਰੇ ਪਿੰਡ ਵਾਲੇ। ਤੇ ਮੈਂ ਜਦੋਂ ਪਿੰਡ ਦੇ ਵਿੱਚ ਵੜ ਜਾਂਦਾ ਨਾ, ਬੱਚੇ ਮੇਰੀ ਗੱਡੀ ਦੇ ਮਗਰ ਭੱਜਦੇ ਆ, ਗੋਪੀ ਆ ਗਿਆ, ਗੋਪੀ ਆ ਗਿਆ, ਸਾਡਾ ਗੋਪੀ ਆ ਗਿਆ, ਸਾਡਾ ਗੋਪੀ ਆ ਗਿਆ। ਵੀ ਮੈਂ ਰੱਬ ਦਾ ਇੰਨਾ ਜ਼ਿਆਦਾ ਧੰਨਵਾਦ ਕਰਦਾ ਕਿ ਰੱਬਾ ਇੰਨਾ ਜ਼ਿਆਦਾ ਪਿਆਰ ਕਰਦੇ ਆ ਮੈਨੂੰ ਛੋਟੇ ਛੋਟੇ ਬੱਚੇ ਕਿ ਮੈਂ ਰੱਬਾ ਦੇਣ ਨਹੀਂ ਦੇ ਸਕਦਾ, ਹਨਾ। ਕਈ ਵਾਰ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਗਿਲੇ ਸ਼ਿਕਵੇ ਰੱਖਦੇ ਆ ਮਹਾਰਾਜ ਦੇ ਨਾਲ, ਤੇ ਪਰ ਮੇਰੀ ਔਕਾਤ ਤੋਂ ਵੱਧ ਮੈਨੂੰ ਮਹਾਰਾਜ ਨੇ ਨਾਂ ਬਖਸ਼ਿਆ ਵਾ। ਤੇ ਆਪਾਂ ਕਈ ਵਾਰ ਇਹੀ ਗੱਲਾਂ ਸੋਚਦੇ ਆ, ਯਾਰ ਉਹ ਨਹੀਂ ਮਿਲਿਆ, ਆਹ ਨਹੀਂ ਮਿਲਿਆ, ਪਰ ਮੈਂ ਇਹ ਗੱਲ ਕਹਿਣਾ ਕਿ ਆਪਣੀ ਓਨੀ ਔਕਾਤ ਨਹੀਂ ਹੁੰਦੀ ਜੇ ਜਿੰਨਾ ਵਾਹਿਗੁਰੂ ਆਪਾਂ ਨੂੰ ਦੇ ਦਿੰਦਾ। ਤੇ ਮੈਂ ਉਹਦਾ ਜਿੰਨਾ ਵੀ ਧੰਨਵਾਦ ਕਰਾਂ, ਜਿੰਨਾ ਵੀ ਧੰਨਵਾਦ ਕਰਾਂ, ਮੇਰੇ ਤੋਂ ਸ਼ਬਦ ਨਹੀਂ ਹੈਗੇ ਕਿ ਉਹਦਾ ਮੈਂ ਵਾਹਿਗੁਰੂ ਦਾ ਧੰਨਵਾਦ ਕਿੱਦਾਂ ਕਰਾਂ ਕਿ ਇੰਨਾ ਜ਼ਿਆਦਾ ਮਾਣ ਸਤਿਕਾਰ ਤੇ ਇੰਨਾ ਪਿਆਰ ਲੋਕੀ ਕਰਦੇ ਆ। ਇਹ ਮੈਂ ਕਹਿੰਦਾ ਵੀ ਇਹ ਤੋਂ ਵੱਡੀ ਜਾਇਦਾਦ ਪਲੇਅਰ ਵਾਸਤੇ ਕੋਈ ਨਹੀਂ ਹੁੰਦੀ। ਚਲੋ ਪੈਸਾ ਧੇਲਾ ਇੱਕ ਪਾਸੇ ਆ, ਚਲੋ ਉਹਦੇ ਬਗੈਰ ਵੀ ਨਹੀਂ ਜ਼ਿੰਦਗੀ ਚੱਲਦੀ, ਪਰ ਮੈਂ ਕਿਤੇ ਨਾ ਕਿਤੇ ਕਹਿੰਦਾ ਕਿ ਪੈਸੇ ਨਾਲ ਸਾਰੀਆਂ ਖੁਸ਼ੀਆਂ ਨਹੀਂ ਖਰੀਦ ਸਕਦੇ ਆਪਾਂ। ਪੈਸੇ ਨਾਲ ਜਿਹੜੀ ਸੰਗਤ ਆ ਉਹ ਆਪਣੇ ਵੱਲ ਨਹੀਂ ਕਰ ਸਕਦੇ ਆਪਾਂ। ਤੇ ਬਾਕੀ ਵਾਹਿਗੁਰੂ ਨੇ ਬੜੀ ਜ਼ਿਆਦੀ ਕਿਰਪਾ ਕੀਤੀ ਆ। ਤੇ ਮੇਰਾ ਮੋਟਿਵ ਇਹੀ ਅੱਜ ਦੱਸਣ ਦਾ ਕਿ ਪਿੰਡ ਵਾਲਿਆਂ ਦਾ, ਫਰੰਦੀਪੁਰ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇੰਨਾ ਜ਼ਿਆਦਾ ਮੈਨੂੰ ਬੱਚੇ ਪਿਆਰ ਕਰਦੇ ਆ ਤੇ ਸਾਡੇ ਪਿੰਡ ਵਾਲੇ ਇੰਨਾ ਜ਼ਿਆਦਾ ਪਿਆਰ ਕਰਦੇ ਆ ਕਿ ਮੈਂ ਆਪਦੇ ਪਿੰਡ ਵਾਲਿਆਂ ਦਾ ਦਿਲੋਂ ਧੰਨਵਾਦ ਆ ਕਿ ਮੈਂ ਅੱਜ ਇਹ ਚੀਜ਼ ਮੇਰੇ ਮਨ 'ਚ ਆਈ ਤੇ ਮੈਂ ਕਿਹਾ ਵੀ ਚਲੋ ਅੱਜ ਬਲੌਗ ਦੇ ਵਿੱਚ ਦੱਸਦੇ ਆ ਕਿ ਪਿੰਡ ਵਾਲੇ ਮੈਨੂੰ ਕਿੰਨਾ ਮਾਣ ਸਤਿਕਾਰ ਦਿੰਦੇ ਆ। ਤੇ ਤਹਿ ਦਿਲੋਂ ਧੰਨਵਾਦ ਫਰੰਦੀਪੁਰ ਵਾਲਿਆਂ ਦਾ। ਕਿੱਦਾਂ ਪਤਾ ਲੱਗਾ ਜੀ ਤੈਨੂੰ?
ਮੈਂ ਉੱਥੇ ਹੀ ਵੇਖ ਲਿਆ।
ਹੈਂ?
ਮੈਂ ਉੱਥੇ ਹੀ ਵੇਖ ਲਿਆ।
ਦੂਰੋਂ ਵੇਖ ਲਿਆ ਮੈਨੂੰ ਤੂੰ? ਮੇਰੇ ਨਾਂ ਦਾ ਪਤਾ ਈ?
ਹਾਂ।
ਕੀ ਨਾਮ ਮੇਰਾ?
ਗੋਪੀ ਭਲਵਾਨ ਸਿੰਘ।
ਹੈਂ?
ਗੋਪੀ।
ਕੀ ਨਾਮ ਆ?
Gopi Bhalwan Singh.
ਆਏ ਮੇਰੀ ਜਾਨੀ ਨਿੱਕੀ ਜਿਹੀ ਮੁੱਤੀਏ। ਹਾਂ ਕਰੀਏ ਇੱਕ। ਤਾਂਹ ਚੜ੍ਹ, ਤਾਂਹ ਚੜ੍ਹ ਗੱਡੀ ਤੇ। ਚੜ੍ਹ ਜਾ, ਚੜ੍ਹ ਜਾ। ਚੜ੍ਹ ਜਾ। ਕਿਹੜਾ ਪਿੰਡ ਈ? ਕਿਹੜਾ ਪਿੰਡ ਈ?
ਫਰੰਦੀਪੁਰ।
ਫਰੰਦੀਪੁਰ ਆ? ਚੱਲ ਹੂਟਾ ਦਵਾਂ ਥੋੜ੍ਹਾ ਜਿਹਾ। ਹੂਟਾ, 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 ਹਾਂ।
ਓ ਬੱਲੇ ਜੱਟਾ, ਬੱਲੇ ਜੱਟਾ। ਕਿਹਦਾ ਮੁੰਡਾ ਵਾ?
ਇਹਦਾ।
ਇਹਦਾ ਮੁੰਡਾ ਵਾ?
ਨਹੀਂ, ਅੰਗਰੇਜ਼ ਸਿੰਘ ਦਾ।
ਓ ਬੱਲੇ, ਬੱਲੇ ਜੱਟਾ। ਹੋਰ ਵੀਰ ਜੀ, ਕੀ ਹਾਲ ਹੈ? ਮੈਨੂੰ ਹੱਥ ਦਿੱਤਾ ਇਹਨੇ, ਗੱਡੀ ਡੱਕ ਕੇ ਨਾ ਹੈ।
ਬੜੇ ਫੈਨ ਤੁਹਾਡੇ ਤੇ ਘਰੇ ਥਾਪੀਆਂ ਮਾਰਦੇ ਨੇ ਭਲਵਾਨ ਜੀ, Gopi
ਕੀ ਨਾਂ, ਨਾਂ ਕੀ, ਨਾਂ ਕੀ ਹੈ?
ਪਰਮਵੀਰ ਸਿੰਘ ਪਰਮਵੀਰ ਸਿੰਘ ਖਾਲਸਾ।
ਹੈਂ? ਕੀ ਨਾਂ? ਕੀ?
ਪਰਮਵੀਰ ਸਿੰਘ ਖਾਲਸਾ।
ਪਰਮਵੀਰ ਸਿੰਘ ਖਾਲਸਾ। Very good. ਲੈ ਵੀ ਪਰਵਿੰਦਰ ਸਿੰਘ ਨੂੰ ਆਪਾਂ ਹੂਟਾ ਦਿੱਤਾ ਜੇ। ਹੋਰ ਫਿਰ?
ਵਧੀਆ।
ਠੀਕ ਠਾਕ ਆ?
ਹਾਂ।
Very good. ਕਿੰਨਵੀਂ ਚ ਪੜ੍ਹਦਾ ਪੁੱਤ ਮੇਰਾ? ਹੈਂ?
ਨਰਸਰੀ।
ਨਰਸਰੀ ਚ?
ਹਾਂ।
Very good. ਅੰਮ੍ਰਿਤ ਛਕਿਆ ਜੀ?
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਤਿਹ ਬੁਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਵਾਨ ਸਾਹਿਬ Gopi Frandipuria ਅੱਜ ਇੱਥੇ ਪਿੰਡ ਚ ਆਏ ਮੱਥਾ ਟੇਕਣ ਵਾਸਤੇ। ਤੇ ਆਹ ਬੱਚਿਆਂ ਨੂੰ ਚੀਜ਼ੀ ਲੈ ਕੇ ਦੇਣ ਡਏ ਸਾਰਿਆਂ ਨੂੰ। ਤੇ ਬੜਾ ਪਿਆਰ ਕਰਦੇ ਬੱਚਿਆਂ ਦੇ ਨਾਲ। ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਕੇ ਫਰੰਦੀਪੁਰੀਏ ਸਾਰੇ ਜਣੇ। ਜਦੋਂ ਮੈਂ ਆਉਣਾ ਰੋਜ਼, ਜਦੋਂ ਵੀ ਆਇਆ ਨਾ, ਸਾਰਿਆਂ ਨੇ ਭੱਜ ਕੇ ਆਏ ਨਾ ਗੱਡੀ ਵੱਲ ਕਿ ਭਲਵਾਨ ਆ ਗਿਆ, ਭਲਵਾਨ ਆ ਗਿਆ। ਬੜਾ ਪਿਆਰ ਕਰਦੇ ਸਾਰੇ ਜਣੇ। ਹਾਂ ਪੁੱਤ, ਹੈਂ? ਮੈਂ ਵੀ ਖਲੋਵਾਂ? ਚੱਲ।
ਆਜੋ, ਐਂ ਨੂੰ ਕਰੋ ਮੂੰਹ, ਐਂ ਨੂੰ।
ਇੱਧਰ ਆ ਜਾਓ ਸਾਰੇ ਜਣੇ ਹੁਣ। ਉਧਰੋਂ ਫੋਟੋ ਖਿਚਾ ਲਓ ਇੱਕ।
ਆਜੋ, ਆਜੋ ਤੁਸੀਂ ਚਲੋ। ਚੰਗੀ ਤਰ੍ਹਾਂ।
ਨਹੀਂ ਮਸਾਲਾ ਰੋਣਾ ਹੈ। ਹੈਂ?
ਛਾਣ ਲਿਆ, ਰਲ ਗਿਆ ਸਮਝ ਲਓ।
ਸਾਰੇ ਆ ਗਏ ਕਬੂਤਰ?
ਹਾਂਜੀ। ਇੱਕ ਕਬੂਤਰ ਰਹਿ ਗਿਆ ਭਲਵਾਨ।
ਕਿਹੜਾ?
ਖੱਟੀਆਂ ਅੱਖਾਂ ਦਾ ਚੀਨਾ ਜਿਹਾ।
ਕਿੱਥੇ ਬੈਠਾ?
ਉਹ ਇੱਥੇ, ਉਹ ਤਾਰ ਤੇ ਬੈਠਾ।
ਦੂਜਾ ਬੱਚਾ?
ਬੱਚਾ ਨਹੀਂ ਭਲਵਾਨ, ਭਲਵਾਨ।
ਨਹੀਂ ਆਇਆ?
ਹਾਂਜੀ।
ਕੰਜਰ ਨੇ ਕਿਹਾ ਤੇ ਮਿੱਟੀ ਪਾ ਦਿਓ, ਪਾ ਕੇ ਨਹੀਂ ਗਏ।
ਹਾਂਜੀ।
ਬੜੇ ਕੁੱਤੇ ਈ।
ਬੱਤੀ ਚੱਲ ਗਈ ਅੱਜ ਭਲਵਾਨ।
ਹਾਂ? ਬੱਤੀ ਚੱਲ ਗਈ? ਨਹੀਂ, ਬੱਤੀ ਨਹੀਂ ਗਈ। ਗੁਰਦੇਵ ਨੇ ਤਾਂ ਨਹੀਂ ਚਲਾਤਾ ਉਧਰੋਂ?
ਉਹਨਾਂ ਚਲਾ ਦੇਣਾ।
ਬੱਤੀ ਚੱਲ ਗਈ ਆ? ਨਹੀਂ, ਬੱਤੀ ਤੇ ਆ ਗਈ। ਆ ਚਲਾ ਕੇ ਉਹਨੇ ਡਰਿਲ। ਚੱਲ ਗਈ ਆ? ਨਹੀਂ ਯਾਰ, ਮੋਟਰ ਹੀ ਬੰਦ ਹੋ ਗਈ ਆ ਤੇ। ਰੰਗ ਹਰੇ ਤੋਂ ਸੁਨਹਿਰੀ ਹੋ ਗਿਆ, ਕਣਕਾਂ ਸੁਨਹਿਰੀ ਸੁਨਹਿਰੀ ਹੋਈ ਜਾਂਦੀਆਂ ਜੇ। ਹੋਰ ਸੁਣਾਓ ਮੇਰੇ ਭਰਾ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਜੇ?
ਅੱਜ ਆਪਾਂ ਘਰੇ ਤੇ ਕਰਨ ਲੱਗੇ ਆਂ ਪ੍ਰੈਕਟਿਸ। ਤੇ ਬਾਕੀ ਹੋਰ ਮੇਰੇ ਭਰਾ ਸਾਰੇ ਜਣੇ ਸੁਣਾਓ ਗੱਲਾਂ ਬਾਤਾਂ, ਠੀਕ ਠਾਕ ਸਾਰਾ ਪਰਿਵਾਰ ਸਾਰਿਆਂ ਦਾ? ਰੱਬ ਅਗਾੜੀ ਅਰਦਾਸ ਕਰਦੇ ਆਂ ਕਿ ਸਾਰੇ ਜਣੇ ਤੰਦਰੁਸਤ ਰਹੋ, ਮਹਾਰਾਜ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ। ਬਾਕੀ ਤੁਸੀਂ ਬੜਾ ਪਿਆਰ ਕਰਦੇ ਜੇ ਤੇ ਇਦਾਂ ਹੀ ਪਿਆਰ ਕਰਦੇ ਰਹੋ ਮੇਰੇ ਵੀਰ। ਅੱਜ ਆਪਾਂ ਘਰੇ ਹੀ, ਵੇਖੋ ਪਿੱਛੇ ਕਣਕਾਂ ਦਾ ਮਾਹੌਲ, ਪੂਰੀਆਂ ਸੁਨਹਿਰੀ ਸੁਨਹਿਰੀ ਹੋ ਗਈਆਂ। ਤੇ ਬਾਕੀ ਹੋਰ ਮੇਰੇ ਭਰਾ ਠੀਕ ਠਾਕ? ਹੁਣ ਆਪਾਂ ਨਾ ਰਨਿੰਗ ਕਰਨੀ ਪੂਰੀ।
ਮੈਂ ਤੇ ਕਹਿੰਦਾ ਖੂਹੀ ਤੇ ਚੱਲੀਏ।
ਹੈਂ?
ਖੂਹੀ ਤੇ।
ਉਧਰ ਨੂੰ ਸੜਕੇ ਸੜਕ?
ਹਾਂ।
ਤੂੰ ਮੇਰੀ ਮਗਰ ਮਗਰ ਬਣਾਏਗਾ?
ਹਾਂ।
ਵੀਡੀਓ ਤੂੰ ਕਿੱਦਾਂ ਬਣਾਏਗਾ?
ਨਾਲ ਹੀ ਭੱਜੀ ਜਾਊਂ, ਤੁਸੀਂ ਭੱਜੀ ਜਾਇਓ ਮੈਨੂੰ ਵੀ।
ਅੱਛਾ, ਮਗਰ ਮਗਰ।
ਹਾਂ।
ਕਿੱਦਾਂ? ਏਦਾਂ? ਹਾਂ। ਚੱਲ ਆ ਜਾ ਮਗਰ ਫਿਰ। ਏਦਾਂ ਕਰਕੇ ਤੂੰ ਮੇਰੇ ਮਗਰ ਮਗਰ ਭੱਜੇਗਾ?
ਹਾਂ।
ਅੱਛਾ, ਏਦਾਂ?
ਹਾਂਜੀ।
ਏਦਾਂ ਵੀਡੀਓ ਬਣਾਏਗਾ? ਤੇ ਮੈਂ ਤੇ ਗਾਂਹ ਲੰਘ ਜਾਣਾ ਤੇ ਵੀਡੀਓ ਕਿੱਦਾਂ ਬਣਾ ਲੇਗਾ ਫਿਰ ਤੂੰ?
ਬਣਾ ਲੂੰਗਾ ਮੈਂ।
ਹੈਂ?
ਬਣਾ ਲੂੰਗਾ।
ਓਏ ਨਹੀਂ, ਏਦਾਂ ਨਹੀਂ ਬਣਨੀ ਨਿੱਕਿਆ। ਓ ਨਿੱਕਿਆ, ਚੱਲ ਆ ਜਾ। ਚੱਲ ਪਾ ਰੇਡ, ਪਾ ਰੇਡ ਕਹਿ, ਪਾ ਥਾਪੀ, ਥਾਪੀ ਮਾਰ।
ਆ ਗਾ।
ਕਬੱਡੀ, ਚੱਲ। ਕਬੱਡੀ, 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 ਕਬੱਡੀ। ਕਬੱਡੀ, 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 ਕਬੱਡੀ। ਚੱਲ ਕੈਂਚੀ ਪਾ ਦੇ ਲੱਤ ਨੂੰ। ਕਬੱਡੀ ਦਾ ਵੀ, ਕਬੱਡੀ ਦਾ ਸ਼ੌਂਕ ਹੈ ਨਾ?
ਹਾਂਜੀ ਭਲਵਾਨ ਜੀ।
ਹਾਂ, ਇਹਨੂੰ ਚੇਲਾ ਵੀ ਬਣਾ ਲੈਣਾ ਆਪਾਂ ਨਾਲ। ਇਹਦੇ ਭਰਾ ਨੂੰ ਬਣਾਉਣਾ ਚੇਲਾ। ਉਹਨੂੰ ਗਰਮੀਆਂ ਚ ਐਰਕੀ ਆਪਾਂ ਖਿਡਾਵਾਂਗੇ। ਨਿੱਕਾ ਇਹਦਾ ਭਰਾ, ਨਿੱਕਾ ਨਾ ਤੇਰਾ?
ਹਾਂਜੀ ਭਲਵਾਨ।
ਤੇ ਬਾਕੀ ਆਉਣ ਵਾਲਾ ਪਲੇਅਰ ਇੱਕ ਹੋਰ ਤਿਆਰ ਕਰਨ ਦੇ। ਇੱਧਰ ਆ ਪਲੇਅਰ ਸਾਹਿਬ, ਆਇਓ ਮਾੜੇ ਜਿਹੇ। ਗਾੜੀ ਆ। ਹੋਣਾ ਤਿਆਰ? ਡਿਸਾਈਡ ਕੀਤਾ ਈ ਬਣਨਾ ਕੀ ਐ ਤੇ ਨਹੀਂ ਅਜੇ? ਚੱਲ ਦੱਸ ਹੁਣ ਕੀ ਬਣਨਾ ਈ, ਹੁਣ ਕੈਮਰਾ ਫੋਕਸ ਈ ਤੇਰੇ ਤੇ।
ਇੰਜੀਨੀਅਰ ਹੀ।
ਹੈਂ?
ਇੰਜੀਨੀਅਰ ਹੀ।
ਤੇ ਇੰਜੀਨੀਅਰ ਬਣਨਾ ਤੇ ਉਹਨੇ ਟਾਇਰ ਕਿਉਂ ਖਿੱਚਣ ਡਿਆ?
ਉਹ
ਹੈਂ? ਇੰਜੀਨੀਅਰ ਬਣਨਾ ਕਾਹਦਾ ਈ, ਦੱਸ ਦੇ ਮੈਨੂੰ।
ਗੱਡੀਆਂ ਦਾ।
ਹੈਂ?
ਗੱਡੀਆਂ ਦਾ।
ਇੱਧਰ ਕੈਮਰੇ 'ਚ ਵੇਖ ਕੇ ਗੱਲ ਕਰੀਦੀ ਹੁੰਦੀ। ਕਾਹਦਾ?
ਗੱਡੀਆਂ ਦਾ।
ਗੱਡੀਆਂ ਬਣਾਇਆ ਕਰਨੀਆਂ? ਅੱਛਾ, ਇਹਦਾ ਮਤਲਬ ਹੈ ਤੂੰ ਇੰਜੀਨੀਅਰ ਬਣੇਗਾ। ਵੱਡਾ ਹੀ ਬਣਨਾ ਕਿ ਛੋਟਾ ਜਿਹਾ?
ਵੱਡਾ ਹੀ।
ਹੈਂ?
ਵੱਡਾ ਹੀ।
ਆਪਦੇ ਕੋਲੋਂ ਵੀ ਕੋਈ ਵਧੀਆ ਤਿਆਰ ਕਰੇਗਾ, ਜਿਸ ਤਰ੍ਹਾਂ ਚੈਸੀ ਇੰਜੀਨੀਅਰ ਹੁੰਦੇ, ਚੈਸੀ ਨਵੀਂ ਚੇਂਜ ਕਰਦੇ ਆ ਜਾਂ ਗੱਡੀ ਦਾ ਮਾਡਲ ਨਵਾਂ ਲਿਆਉਂਦੇ ਆ।
ਹਾਂ, ਉਹ ਬਣਨਾ ਹੈ।
ਉਦਾਂ ਦਾ ਬਣਨਾ ਈ?
ਹਾਂ।
ਤੇਰਾ ਭਲਾ ਜੇ ਤੇਰਾ। ਕੀ ਕੀ ਦਿਮਾਗ 'ਚ ਕੀ ਆਉਂਦਾ ਤੇਰੇ?
ਚੀਜ਼ਾਂ ਬਣਾਉਣ ਦਾ। ਚੀਜ਼ਾਂ ਬਣਾਉਣ ਦਾ।
ਐਕਸਪੈਰੀਮੈਂਟ ਕਰਨ ਦਾ?
ਹਾਂ।
ਹਾਂ, ਨਵੇਂ ਨਵੇਂ
ਜਦੋਂ ਮੈਨੂੰ ਦਿਮਾਗ 'ਚ ਆਉਂਦਾ, ਜਦੋਂ ਬਣਨ ਨਹੀਂ ਲੱਗਦੀ ਆ।
ਹਾਂ।
ਤੇ ਉਦੋਂ ਮੋਟਰ ਦੀ ਤਾਰ ਟੁੱਟ ਜਾਂਦੀ ਏ।
ਨਹੀਂ, ਤੈਨੂੰ ਸਾਰੀਆਂ ਚੀਜ਼ਾਂ ਜੇ ਮੈਂ ਲਿਆ ਦਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਲਿਆ ਕੇ ਦੇਵਾਂ ਤੈਨੂੰ, ਬਣਾ ਸਕਦਾ?
ਉਹ ਤੇ ਫਲਿੱਪਕਾਰਟ ਤੋਂ ਹੀ ਮੰਗਾਈਆਂ ਜਾਣੀਆਂ।
ਨਹੀਂ, ਸਾਰਾ ਕੁਝ ਮੰਗਾ ਦਿੰਦੇ ਤੈਨੂੰ, ਕੋਈ ਗਰਮ ਕਰਨ ਵਾਲਾ ਰਾਡ ਜਿਹੀ ਵੀ ਹੁੰਦੀ ਜਿਹੜੀ ਟੈਂਕੇ ਟੂੰਕੇ ਲਾਉਣ ਵਾਲੀ, ਜਾਂ ਉਦਾਂ ਵੀ ਸਾਰਾ ਕੁਝ ਮੰਗਾ ਦਾਂ ਤੈਨੂੰ?
ਮੰਗਾ।
ਫਿਰ ਬਣਾ ਕੇ ਦਿਖਾਉਣਾ ਈ ਕੁਝ ਮੈਨੂੰ।
ਬਣਾ ਦੂੰਗਾ।
ਆ ਹੁਣ ਸਾਰੇ ਜਾਣੇ ਸੁਣਦੇ ਈ ਜਿੰਨੇ ਆਪਾਂ ਨੂੰ YouTube ਤੇ ਵੇਖਣਗੇ, ਤੇ ਮੈਂ ਉਹਨਾਂ ਨੂੰ ਕਹਿ ਦੇਣਾ ਵੀ ਇਹ ਕਹਿੰਦਾ ਵੀ ਚੀਜ਼ਾਂ ਮੈਂ ਲਿਆ ਦੂੰ ਤੈਨੂੰ, ਤੇ ਇਹਨਾਂ ਸਾਰਿਆਂ ਨੂੰ ਬਣਾ ਕੇ ਚੀਜ਼ ਦਿਖਾਉਣੀ ਆ।
ਬਣਾ।
ਪੱਕੀ ਗੱਲ?
ਪੱਕਾ।
ਠੀਕ ਹੈ।
ਮੀਸ਼ੋ ਤੋਂ ਮਿਲ ਜਾਣੀ।
ਕਿੱਥੋਂ?
ਮੀਸ਼ੋ ਤੋਂ।
ਇੱਥੇ ਆ ਕੇ ਦੱਸ, ਇੱਥੇ ਆ, ਇੱਧਰ ਆ, ਇੱਧਰ ਆ। ਕੀ ਆ ਗਿਆ?
ਦੋ ਪੁੱਤ ਆ ਗਏ।
ਕੀ ਆ ਗਿਆ?
ਦੋ ਪੁੱਤ।
ਕੀ?
ਪੁੱਤ।
ਕੀ?
ਦੋ ਪੁੱਤ ਆ ਗਏ, ਦੋ।
ਕੀ ਆ ਗਏ ਦੋ?
ਪੁੱਤ ਆ ਗਏ।
ਕਬੂਤਰ ਆ ਗਏ ਦੋ?
ਹਾਂ।
ਓਏ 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 ਓਏ, ਅੱਛਾ। ਕੀ ਫੇਰ ਦੱਸੀਂ, ਕੀ ਆ ਗਿਆ? ਪੱਠੇ ਪਾ ਕੇ ਆਇਆ ਮੈਂ ਮੱਝਾਂ ਨੂੰ?
ਕੱਟੇ ਪੱਠੇ।
ਹੈਂ?
ਕੱਟੇ ਪੱਠੇ।
ਪੱਠੇ ਪਾ ਕੇ ਆਇਆ ਕੱਟੀ ਨੂੰ?
ਹਾਂ।
ਇੱਧਰ ਹੋ ਜਾ, ਇੱਧਰ ਹੋ ਜਾ ਬੰਨੇ। ਪੁੱਤ, ਜਦੋਂ ਉਹ ਥੱਲੇ ਆਉਂਦੇ, ਉਦੋਂ ਤੂੰ ਰੱਸਾ ਖਿੱਚਣ ਲੱਗ ਪੈਂਦਾ ਵਾ। ਉਹ ਨਿੱਕੇ ਆ, ਮੁੜ ਕੇ ਉੱਤੇ ਵੱਜੂਗਾ ਉਹਨਾਂ ਦੇ।
ਧੁੱਪ ਪੈਂਦੀ। ਧੁੱਪ ਪੈਂਦੀ।
ਕੀ ਮਤਲਬ ਧੁੱਪ ਪੈਂਦੀ?
ਉਹ ਸ਼ੀਸ਼ੇ ਦੇ ਨਾਲ ਵੱਜ ਕੇ ਇਹਨੂੰ ਧੁੱਪ ਪੈਂਦੀ ਆ।
ਅੱਛਾ। ਚੱਲ ਬੁੜਕ ਬੁੜਕ ਕੇ ਡੰਡ ਮਾਰ ਤੂੰ।
ਡੰਡ ਮਾਰ।
ਇਹ ਥੋੜੀ।
ਬੁੜਕ ਬੁੜਕ ਕੇ।
ਬੁੜਕ ਕੇ ਮਾਰ, ਜਿਹੜੇ ਬੁੜਕ ਕੇ ਮਾਰੀ ਦੇ ਹੁੰਦੇ ਆ। ਆ ਏਦਾਂ। ਚੱਲ ਮਾਰ। ਹਾਂ, ਵੈਰੀ ਗੁੱਡ। ਇੱਧਰ ਇਹਦੀ ਭੈਣ ਜਿੱਲੀ ਸਾਰੀ ਕਣਕ ਭੰਨਤੀ ਇਹਨੇ ਕੁੜੀ ਆ ਵੇ। ਹੈਂ? ਕੁੜੀ ਹੈਗਾ, ਲਾਹਮਾ ਦਵਾਏਗਾ ਗਵਾਂਢੀਆਂ ਤੋਂ। ਬਿਮਾਰੀ ਨਿਕਲਣੀ ਆ। ਤੂੰ ਬੌਸ ਬਣਿਆ ਵਿੱਚ। ਉਹ ਪਤਾ ਲੱਗ ਗਿਆ ਨਾ ਉਹਨੂੰ ਜਿਹਨਾਂ ਦੀ ਕਣਕ ਆ। ਤੇਰਾ ਜਲੂਸ ਇਹ ਵੀ ਕੱਢਦੇ ਤੇਰਾ। ਆ ਜਾ ਬਾਹਰ। ਹੁਣ ਨਾ ਆਪਾਂ ਬੰਦੇ ਕਰੀਏ ਇਕੱਠੇ।
ਹਾਂਜੀ।
ਅੱਜ ਦਾ ਕੰਮ ਆ, ਮੁੜ ਕੇ ਤੇਰੇ ਪੱਠੇ ਨੂੰ ਇੱਥੇ ਸੱਦ ਲਿਆ ਕਰਨਾ ਜਵਾਕ ਨੂੰ ਆਪਾਂ।
ਠੀਕ ਹੈ ਭਲਵਾਨ ਜੀ।
ਇੱਥੇ ਲਾਇਆ ਕਰਨੀ ਮਿਹਨਤ ਆਪਾਂ। ਪੂਰੀਆਂ ਤਸੱਲੀਆਂ ਕਰਾਊਂ ਤੁਹਾਡੀਆਂ।
ਠੀਕ ਹੈ ਭਲਵਾਨ ਜੀ।
ਤੁਸੀਂ ਯਾਦ ਰੱਖੋਗੇ ਕਿ ਤਸੱਲੀਆਂ ਹੁੰਦੀਆਂ ਕੀ ਆ। ਹੁਣ ਆਪਾਂ ਇੱਥੇ ਲਾਉਣੀ ਇੱਕ ਇੱਕ ਇੱਟ।
ਹਾਂਜੀ, ਹਾਂਜੀ।
ਹੁਣ ਬਣਨਾ ਮੈਂ ਮਿਸਤਰੀ ਤੇ ਤੁਸੀਂ ਬਣਾਉਣੀਆਂ ਮੈਨੂੰ ਇੱਟਾਂ।
ਠੀਕ ਹੈ ਭਲਵਾਨ ਜੀ।
ਠੀਕ ਹੈ।
ਹਾਂਜੀ।
ਆਹ ਵੀ ਕੰਜਰ ਦੇ ਲਾ ਗਏ, ਫਿਰ ਏਦਾਂ ਸਾਰੇ ਪੁੱਟ ਕੇ ਬੰਨੇ ਬੰਨੇ ਲਾ ਦਈਏ, ਉਹ ਵੀ ਪੁੱਟ ਲਿਆਈਏ।
ਕਿਹੜੇ?
ਆਹ ਜਿਹੜੇ ਘਰੇ ਆ।
ਹੁਣ ਲਾ ਜਿਹੜੇ ਘਰੇ ਆ?
ਆਹੋ, ਉਹਨਾਂ ਮੈਂ ਕਿਹਾ ਇੱਥੇ ਲਾ ਜਾਓ। ਉਹ ਰਹਿੰਦੇ ਆ ਪੁੱਟ ਕੇ, ਤੇ ਫਿਰ ਮੈਂ ਕਿਹਾ ਇਹ ਵੀ ਲਵਾ ਦਈਏ, ਇੱਥੇ ਲਾ ਲਈਏ ਆਪੇ ਹੀ ਆਪਾਂ।
ਕਿੱਥੇ ਲਾ ਲਈਏ?
ਉਹਨੇ ਤਾਰ ਦੀ ਨਹੀਂ ਏਡੀ ਲੋੜ। ਉਹ ਕੋਈ ਨਹੀਂ, ਪੱਕੇ ਦੇ ਸੀਮੈਂਟ ਲੱਗ ਗਿਆ, ਕੋਈ ਚੱਕਰ ਨਹੀਂ ਇਹਦੇ। ਤੁਸੀਂ ਸੀਮੈਂਟ ਲਿਆਓ। ਕਾਂਡੀ ਫੜੋ, ਕਾਂਡੀ ਕਿੱਥੇ ਆ? ਅੱਗੇ ਨੂੰ ਤੁਰ ਪਏ ਨਾ ਬੂਟੇ ਹੁਣ।
ਹਾਂਜੀ, ਹਾਂਜੀ।
ਬਾਕੀ ਮੇਰੇ ਭਰਾ ਮਿਹਨਤ ਕਰਿਆ ਕਰੋ ਸਾਰੇ ਜਣੇ, ਠੀਕ ਆ? ਜਿੰਨੇ ਮੇਰੇ ਵੀਰ ਵਲੌਗ ਵੇਂਹਦੇ ਜੇ ਨਾ, ਮਿਹਨਤ ਤੇ ਰੱਖਿਆ ਕਰੋ ਫੋਕਸ। ਹੁਣ ਆਪਾਂ ਲੜੀਵਾਰ ਚਲਾਉਣਾ ਹੈ ਪੂਰਾ ਇੱਕ ਮਹੀਨੇ ਦਾ, ਸਾਰੀ ਪ੍ਰੋਪਰ ਖੁਰਾਕ, ਇੱਕ ਮਹੀਨਾ ਕਿਹੜੀ ਕਿਹੜੀ ਐਕਸਰਸਾਈਜ਼ ਕਰਨੀ ਆ, ਕਿੰਨੀ ਕਿੰਨੀ ਕਰਨੀ ਆ, ਕਿੱਦਾਂ ਕਿੱਦਾਂ ਖੁਰਾਕ ਖਾਣੀ ਆ, ਸਾਰੀ ਇੱਕ ਸੀਰੀ ਇੱਕ ਮਹੀਨੇ ਦੀ ਪੂਰੀ ਪ੍ਰੋਪਰ ਚੱਲੂਗੀ। ਬਸ ਹੁਣ ਇੱਕ ਦੋ ਮੈਚ ਰਹਿ ਗਏ ਆ। ਇੱਕ 7 ਨੂੰ ਮੈਚ ਆ, 13 ਨੂੰ ਮੈਚ ਆ, 14 ਨੂੰ ਮੈਚ ਆ, ਉਸ ਤੋਂ ਬਾਅਦ ਚ ਫਿਨਿਸ਼। ਉਸ ਤੋਂ ਬਾਅਦ ਚ ਬਸ, ਉਸ ਤੋਂ ਬਾਅਦ ਚ ਆਪਾਂ ਪੂਰੀ ਲੜੀਦਾਰ ਚਲਾਉਣੀ ਹੈ ਐਕਸਰਸਾਈਜ਼, ਪ੍ਰੋਪਰ ਖੁਰਾਕ, ਡੇਲੀ ਰਗੜਾ, ਐਂ ਪੂਰਾ ਡਿਟੇਲ ਦੇ ਵਿੱਚ ਕੀ ਕੀ ਕਰਦੇ ਆ ਸਾਰੀ ਦਿਹਾੜੀ ਦੇ ਵਿੱਚ, ਤੁਹਾਨੂੰ ਪ੍ਰੋਪਰ ਦੱਸਾਂਗੇ, ਠੀਕ ਹੈ। ਤੇ ਬਾਕੀ ਆਪਣੇ ਚੇਲੇ ਬਾਲਕੇ ਵੀ ਆ ਜਾਇਆ ਕਰਨੇ ਆ, ਕਿਉਂ ਜਵਾਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਨਹੀਂ, ਕਰਦੇ ਬਾਕੀ ਸ਼ਰਤਾਂ ਵੀ ਡਾਉਣੀਆਂ ਇਹ ਕਬੂਤਰਾਂ ਦੀਆਂ, ਫਿਰ ਉਹ ਵੀ ਦੱਸਾਂਗੇ ਤੁਹਾਨੂੰ, ਦਿਖਾਵਾਂਗੇ ਉਹ ਵੀ ਨਜ਼ਾਰੇ ਤੁਹਾਨੂੰ ਸਾਰੇ। ਗੁਰਦੇਵ ਨੂੰ ਮੇਰਾ ਇਰਾਦਾ ਮਿਸਤਰੀ ਬਣਾ ਦਈਏ। ਗੁਰਦੇਵ, ਤੇਰੇ ਵਰਗਾ ਮਿਸਤਰੀ ਗੋ ਤੇ ਚੜ੍ਹਿਆ ਵੇ ਹੁਣ, ਦੱਸਦਾ ਨਹੀਂ ਹੈਂ। ਥੱਲੇ ਵੀ ਲਾ ਕੰਜਰ ਦਿਆ, ਤੇਰਾ ਕਰਤਾ ਉਹ ਕੰਮ ਤੇ। ਓ ਜਾ ਭਰਾਵਾ। ਹਾਂ, ਇੱਟ ਰੱਖ ਕੇ ਕੀ ਵੇਖੀ, ਇੱਟ ਰੱਖੀ ਜਾਣੀ। ਹਾਂ, ਨਹੀਂ ਸਰਦਾਰ ਜੀ। ਨਾ, ਨਾ, ਵਾਰ ਤਾਂ ਸਿੱਧਾ ਲੱਗ ਜੂਗਾ, ਪਰ ਕੰਮ ਕਰਦੇ ਲੱਗਾ ਤੂੰ।
ਬਿਨਾਂ ਸਾਹ ਤੋਂ।
ਹਾਂ, ਚੱਲ ਫੇਰ ਕਰਦੇ ਕੰਮ।
ਨਹੀਂ, ਨਹੀਂ, ਅਜੇ ਮੈਂ ਆਹ ਕਰਨਾ ਨਾ ਪੂਰਾ ਬਰਾਬਰ।
ਉਹ ਨਹੀਂ ਗੁਰੂਆ, ਤੇਰਾ ਕੰਮ ਹੋਇਆ ਵਾ। ਇਹ ਨਾ ਉਸਤਾਦ ਹੁਣੀ ਆਪ ਮੂਹਰੇ ਹੋਣ ਫਿਰ। ਇੱਧਰ, ਇੱਧਰ ਆ, ਮੈਂ ਮਾੜਾ ਜਿਹਾ, ਇੱਧਰ ਆ, ਮੈਨੂੰ ਇੱਕ ਲਾਉਣ ਦੇ। ਪਹਿਲੀ ਤੇ ਗੱਲ ਤੂੰ ਹੁਸ਼ਿਆਰ ਈ। ਗਲਤ ਲਾਇਆ ਵੇ।
ਲਾਈਏ ਗਾੜੀ ਭਲਵਾਨ ਜੀ ਬੋਕਰ।
ਆਹੋ।
ਕਾਂਡੀ ਉਹ ਲੈ ਆਉਣਾ ਰੰਬਾ ਇੱਕ।
ਜਾ ਰੰਬਾ ਲੈ ਜਾ। ਉੱਥੇ ਪਿਆ ਹੋਣਾ ਜੀ, ਖੁੱਡੇ ਲਾਗੇ। ਜਾ ਮੈਂ ਕਰਾਂ। ਮੈਂ ਇਹੋ ਹੀ ਆ ਮਿੱਟੀ ਮਾੜੀ ਜਿਹੀ ਇੱਥੇ। ਪਾਣੀ ਲਾ ਲਈਏ ਭਾਈ ਇੱਥੇ।
ਹੈਂ?
ਪਾਣੀ ਲਾ ਲਈਏ ਅੱਗੇ।
ਮਾੜਾ ਮਾੜਾ ਲਾਈ ਜਾਂਦੇ, ਲਾ ਲਿਆ ਨਾ ਉਹਨਾਂ ਲੱਗੀ।
ਕੋਠਿਆਂ ਦੇ ਠੇਕੇ ਲਈਏ ਆਪਾਂ। ਹੈਂ?
ਓਕੇ।
ਮੇਰਾ ਗੋ ਤੇ ਚੜ੍ਹਨਾ ਤੇ ਔਖਾ, ਥੱਲੜਾ ਥੱਲੜਾ ਥੱਲੇ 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 ਕਰ ਦੂੰਗਾ, ਗੋ ਤੇ ਨਹੀਂ ਮੇਰੇ ਤੋਂ ਚੜ੍ਹਿਆ ਜਾਣਾ।
ਹਾਂ।
ਹੈਂ?
ਲਾਗੇ ਲਾਗੇ ਪਿੰਡਾਂ 'ਚ ਆਪਾਂ ਹੀ ਪਾਵਾਂਗੇ ਕੋਠੀਆਂ।
ਹੈਂ?
ਜਦੋਂ ਹੱਥ ਪੈਂਦਾ ਆ ਥੱਲੇ ਥੱਲੇ ਬਾਅਦ ਦਿੱਤੇ ਜਾ।
ਗੋ ਥੱਲੇ ਥੱਲੇ ਮੈਂ ਨੀਹਾਂ ਨੂੰਹਾਂ ਭਰ ਦੂੰ, ਗੋ ਤੇ ਨਹੀਂ ਚੜ੍ਹਿਆ ਜਾਣਾ ਬਾਊ, ਗੋ ਦਾ ਕੰਮ ਔਖਾ ਜੇ। ਨਾਲੇ ਮੈਨੂੰ ਉਚਾਈ ਤੋਂ ਬੜਾ ਡਰ ਆਉਂਦਾ। ਮੈਂ ਦਰਜਾਂ ਜਿਹੀਆਂ ਭਰੀ ਜਾਈਏ ਮੁੜ ਕੇ ਕਿ ਪਲਸਤਰ ਕਰ ਦਾਂਗੇ।
ਹਾਂ, ਪੱਥਰ ਕਰਾਂਗੇ। ਮੈਂ ਦੀ ਕਿੱਥੇ ਲਾਉਣੇ।
ਕੰਮ ਤੇ ਨਹੀਂ।
ਨਹੀਂ, ਆਪਾਂ ਏਦਾਂ ਪਾਰਕਾਂ ਪੂਰਕਾਂ ਹੀ ਬਣਾਈ ਜਾਵਾਂਗੇ ਕਿ ਆਪਾਂ ਜ਼ਰੂਰ ਜ਼ਿਆਦਾ ਕੰਮ ਛੇੜਨਾ। ਬੁੱਕ ਕਰੋ ਸਾਨੂੰ ਜੇ ਕਰਨਾ ਕਿਸੇ ਨੇ ਤੇ ਨਹੀਂ।
ਆਹੋ।
ਥੋੜਾ ਸੀਮੈਂਟ ਘੱਟ ਪਾਇਆ ਨਹੀਂ ਕਿ ਨਹੀਂ?
ਨਹੀਂ ਨਹੀਂ, ਸੀਮੈਂਟ ਸਗੋਂ ਵੱਧ ਪਾਇਆ ਸੀ।
ਵੱਧ ਪਾਇਆ ਜੀ।
ਵੱਧ ਪਾਇਆ ਸੀਮੈਂਟ। ਦੋ ਬਾਲਟੀ ਰੇਤਾ ਦੇ ਤੇ ਇੱਕ ਬਾਲਟੀ ਘੱਟ ਥੋੜਾ ਜਿਹਾ ਸੀਮੈਂਟ ਦਾ ਭਰਿਆ ਸਾਰਾ ਸੀ।
ਹਾਂ, ਆਹ ਸਾਫ਼ ਕਰੋ ਨਾ ਤੂੰ। ਉਦਾਂ ਕਰਦੇ ਇੱਕ ਕਾਂਡੀ ਹੋਰ ਨਹੀਂ ਹੈਗੀ।
ਹਾਂਜੀ, ਆਪਣੀ ਆਪਾਂ ਲੈ ਲਈ ਕਿੱਦਾਂ ਚੱਲੂ ਆਪਣਾ ਕੰਮ?
ਹੈਂ?
ਕਿੱਦਾਂ ਚੱਲੂਗਾ?
ਕੀ ਮਤਲਬ? ਮੈਂ ਕਾਂਡੀ ਉਧਰ ਹੈਗੀ, ਉਧਰੋਂ ਲੱਗ ਪਾ ਤੂੰ ਐਵੇਂ।
ਉਧਰੋਂ ਲੱਗ ਪਈ।
ਆਹੋ,
ਕਰ ਲੈਂਦੇ।
ਮਾੜੀਆਂ ਨਾ ਇੱਟਾਂ ਤਰ ਕਰੋ ਥੋੜੀਆਂ।
ਇੱਟਾਂ ਤਰਨੀ ਆ ਤੇ ਤਰ ਕਰਨੀਆਂ ਪੈਣੀਆਂ ਇੱਟਾਂ ਦੇ ਉੱਤੇ। ਮੁੜ ਕੇ ਭਲਵਾਨ ਜੀ ਕੱਲ੍ਹ ਨੂੰ ਕਹਿਣਗੇ ਮਿਸਤਰੀ ਮਾੜਾ। ਉਹਦਾ ਸਫਾਈ ਵੇਖ ਲਾ ਉਧਰ ਮੇਰੀ। ਬਾਕੀ ਕਮੈਂਟ ਕਰਕੇ ਦੱਸਿਓ ਕਿ ਮਿਸਤਰੀ ਕਿੱਦਾਂ ਦਾ ਮੈਂ। ਆਹ ਕੱਢ ਕੇ ਉਸਤਾਦ ਨੂੰ ਵਿੱਚੋਂ। ਆ ਵੇ ਇੱਟੋਂ ਫੜਾ ਦੇ ਵਿੱਚੋਂ ਕੱਢ ਕੇ। ਨਾਏ ਕਰਦੀ ਇਹਨਾਂ ਦੇ। ਨਾਏ ਨਾਏ ਹੋ ਗਈ, ਨਾਏ ਨਾਏ। ਪਾਣੀ ਵੱਲ ਨੂੰ ਜਾਂਦੇ ਹੀ ਸਗੋਂ। ਮਰਨਗੇ ਨੇ ਪਾਣੀ ਨਾਲ।
ਜਾ।
ਧੱਕਾ ਹੀ ਹੋਣਾ। ਰੋੜਾ ਰੱਖੀਏ ਵਿੱਚ ਸਾਈਡ ਤੇ। ਰੋੜਾ ਇੱਕ ਇੱਕ ਸਾਈਡ ਤੇ ਨਾ ਰੋੜਾ ਰੱਖੀਏ, ਕਿਉਂਕਿ ਰੋੜੇ ਦੇ ਉੱਤੇ ਪਾਣੀ ਪਿਆ, ਨਹੀਂ ਤੇ ਪੁੱਟੇ ਜਾਂਦੇ ਵਿੱਚ। ਇਹ ਮਾਰੇ ਥਾਪਾ। ਹਾਂ, ਠੀਕ ਹੈ।
ਤੁਹਾਡੇ ਸਾਹਮਣੇ ਵੇਖ ਲਓ।
ਆਹ ਡੱਕਿਆ ਜਾਪਦਾ ਜਿੰਨਾ ਸਰਕਾਰਾਂ।
ਹੋਰ ਠੀਕ ਠਾਕ? ਮੈਨੂੰ ਯਾਦ ਆ, ਤੂੰ ਆਪ ਹੀ ਕੀਤਾ ਸਾਰਾ ਕੁਝ ਤੇ ਸਾਨੂੰ ਐਵੇਂ ਕਹੀ ਜਾਣਾ। ਤੂੰ ਐਵੇਂ ਕਹੀ ਜਾਣਾ ਜਲੰਧਰ ਜਾਣਾ ਤੇ ਜਲੰਧਰੋਂ ਕਰਕੇ ਲਿਆਉਣਾ। ਅੱਜ ਹੀ ਖੜਾ ਕੀਤਾ ਈ, ਮੈਨੂੰ ਯਾਦ ਆ। ਹੈਂ?
ਕੱਲ੍ਹ ਦਾ ਲੱਗਾ। ਇੰਜਣ ਬਣਾਉਣੇ ਬੰਨ੍ਹ ਜਾਣਾ, ਇੰਜਣ ਕਰਦੇ ਆ।
ਇੰਨੇ ਟਾਈਮ ਨੂੰ ਉਹ ਰੈਡੀ ਕਰ ਦਿੰਦੇ ਉਹਦੇ। ਏਜੰਸੀ ਵਾਲੇ ਨਵਾਂ ਹੀ ਕਰ ਦਿੰਦੇ ਕਿਤੇ। ਆਰ 3 ਮਹੀਨੇ ਹੋ ਚੱਲੇ ਆ।
ਮੁੱਠੇ ਲੱਗਣੇ ਆ।
ਮਜ਼ਬੂਤ ਜਿਹਾ ਚਾਹੀਦਾ ਹੈ, ਉਹੀ ਹੈਗਾ।
ਇੱਕੋ ਹੀ ਮਾਡਲ ਆਉਂਦਾ ਹੈਂਡਲ ਦਾ, ਨਾ ਮੋਟਾ ਨਾ ਪਤਲਾ, ਐਸ ਹਿਸਾਬ ਨਾਲ ਗ੍ਰਿਪ ਨਾਲ ਬਣਿਆ ਹੁੰਦਾ ਨਾ।
ਅੱਛਾ।
ਕਿਉਂਕਿ ਨਾ ਮੋਟਾ ਹੋਣਾ ਨਾ ਪਤਲਾ ਹੋਣਾ, ਇੱਕੋ ਸਾਈਜ਼ ਹੀ ਬਣਦਾ ਹੈ।
ਦੇਖੋ ਹੀ ਪੂਰੀਆਂ ਚੀਕਾਂ ਮਰਾ ਦੇ, ਤੇਰੀ ਵੀਡੀਓ ਬੜੀ ਦੂਰ ਤੱਕ ਜਾਣੀ ਓ।
ਹਾਂ।
ਪ੍ਰਮੋਸ਼ਨ ਤੇਰੀ ਫ੍ਰੀ ਕਰ ਦੇਣੀ ਏ, ਹਨਾ?
ਠੀਕ ਹੈ। ਛਕਣਾ ਕੀ ਜੀ?
ਛਕਣਾ ਨਹੀਂ ਕੁਝ ਵੀ।
ਕੋਲਡ ਡਰਿੰਕ ਵਾਲਾ।
ਨਾ ਨਾ ਨਾ, ਠੰਡਾ ਹੁੰਦੀ ਨਹੀਂ।
ਕਿਹੜਾ?
ਇਹ ਪ੍ਰਮੋਸ਼ਨ ਤੇਰੀ ਕੱਲ ਕਿੱਦਣ ਦਾ ਹੈਗਾ?
ਦੇ ਦਾਂ ਕੋਈ ਛੇਤੀ ਮੈਨੂੰ ਲੱਗਣਾ।
ਚਿੱਟੇ ਇਸ਼ਾਰੇ ਕਰਤੀ।
ਪੀਲੇ ਪਾਉਂਦਾ ਸ਼ੀਸ਼ੇ?
ਸ਼ੀਸ਼ੇ ਸ਼ੀਸ਼ੇ ਦੂਜੇ ਚਾਹੀਦੇ ਨਾ, ਪੀਲੇ।
ਜਿਹੜੇ ਕੋਲ ਪਾਣਾ।
ਨਹੀਂ ਨਹੀਂ, ਚਿੱਟੇ
ਨਹੀਂ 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 ਨਹੀਂ, ਜਾਣ ਜਿਹੜੇ ਪਹਿਲੋਂ ਆਉਂਦੇ ਹੁੰਦੇ।
ਵਿੱਚ ਬਲਬ ਪੀਲਾ ਪੈ ਜਾਣਾ।
ਨਾ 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 ਨਾ, ਇਹਨੂੰ ਔਰੰਜ ਔਰੰਜ।
ਔਰੇਂਜ ਆਉਂਦਾ ਨਵੀਂ ਪਾਏ ਬਿਲਕੁਲ।
ਉਹ ਪਹਿਲੇ
ਆਹੋ, ਮੈਂ ਉਹਦਾ ਪੂਰੇ ਕਹਿਣਾ ਖੱਤੀ ਜੇ ਲਾਏ ਪਾਏ ਭੈਣ ਨਾ ਚੌੜੀ ਮਾਰ।
ਉਹਨੇ ਉਦੋਂ ਦੇ ਪੈਸੇ ਬੜੇ ਲਾਏ ਸੀ ਮੈਂ।
ਨਹੀਂ, ਮਜ਼ਾ ਨਹੀਂ ਨਾ ਹੈਗਾ ਵੀ ਲੋਕਾਂ ਹੁਣ ਵੇਖਿਓ ਨਾ ਮੋਟਰ ਹੋ ਜਾਂਦਾ।
ਉਦੋਂ ਦੇ ਹਿਸਾਬ ਨਾਲ ਉਦੋਂ ਸੋਹਣਾ ਸੀ, ਹੁਣ ਵੀ ਆ ਵਧੀਆ ਸੀ।
ਨਹੀਂ, ਉਦੋਂ ਦੇ ਹਿਸਾਬ ਨਾਲ ਤੇ
ਉਹ ਨਹੀਂ, ਇਹ ਮੋਟਰ ਸਿੰਪਲ ਹੀ ਸੋਹਣੇ ਲੱਗਦੇ।
ਇਹਦੀ ਆਵਾਜ਼ ਚਾਹੀਦੀ ਥੁੱਕ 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 ਥੁੱਕ, ਉਹ ਕਰੇ ਆਵਾਜ਼ ਨਾ।
ਸਭ ਟੈਪਟ ਵਾਲ ਬੈਰਿੰਗ ਸਾਰਾ ਨਵੇਂ ਪਾਏ ਆ, ਉਹ ਕਹਾਂ ਇੰਜਨ ਬਾਹਰ ਤੁਹਾਨੂੰ।
ਨਹੀਂ, ਸਾਰਾ ਕੁਝ ਆਪਾਂ ਬਣਾਉਣਾ ਹੀ ਨਵਾਂ ਹੀ ਤੇ
ਗਾਈਡਾਂ ਗੂੜਾਂ ਸਭ ਨਵੀਆਂ ਲਾਈਆਂ, A2 ਜੈਡ ਟੈਪਟ ਵਾਲ ਪੈਂਡਲ ਕਰੰਕ ਦੇ ਬੈਰਿੰਗ ਸਾਰੇ ਨਵੇਂ ਪਾਏ ਆ। ਆਵਾਜ਼ ਦਾ ਨਾ ਮੋਹ ਸਭ ਜੈਨੂਇਨ ਰਾਇਲ ਐਨਫੀਲਡ ਦੇ ਪਾਉਂਦੇ ਆ ਮਾਲ।
ਜਿਹੜਾ ਆਹ ਟਾਪਾ ਜਿਹਾ ਵਾ।
ਆਹ ਚੀਜ਼ਾਂ ਲੱਗੀਆਂ ਨਾ ਬਾਹਰ।
ਇਹਦੀ ਸ਼ਾਈਨ ਇੰਨੀ ਰਹਿਣੀ ਕਿ ਵੱਜੂ ਕੰਪਾਊਂਡ ਉੱਤੇ ਵੀਰ ਜੀ?
ਉਹ ਹਾਲੇ ਠੰਡੇ ਹੱਥ ਲੱਗੇ ਆ ਨਾ।
ਆ ਸ਼ੀਸ਼ਾ ਹੀ ਕਰ ਦਿਓ ਇਹਨੂੰ।
ਹਾਲੇ ਠੰਡੇ ਹੱਥ ਆ ਨਾ ਤਾਂ
ਅੱਛਾ।
ਆਰਡਰ ਵੱਜਣਾ ਹੁੰਦਾ ਨਾ ਸਾਰਾ ਕੰਮ ਹੋ ਗਿਆ।
ਹਾਂ ਬਸ।
ਆਹ ਲੱਗ ਜਾਂਦੇ ਨਾ ਆਇਲੀ ਜਿਹੇ ਹੱਥ ਨੂੰ, ਉਹਦੇ ਨਾਲ ਆਹ ਦਾਗ ਪੈ ਜਾਂਦੇ ਆ।
ਆ ਹੋ ਜਾਂਦਾ ਮਾੜਾ ਜਿਹਾ।
ਜਦੋਂ ਸਾਰਾ ਫਿੱਟ ਹੋ ਗਿਆ ਫਿਰ ਤਾਂ ਸਾਰੀ ਗੱਡੀ ਕੰਪਲੀਟ ਨਹੀਂ ਹੋਣੀ। ਜਦੋਂ ਸਾਰੀ ਗੱਡੀ ਕੰਪਲੀਟ ਹੋ ਗਈ ਨਾ, ਫਿਰ ਸਰਫ ਨਾਲ ਧੋ ਕੇ ਫਿਰ ਕੱਪੜਾ ਵੱਜਣਾ, ਕਿਉਂਕਿ ਉਹ ਕੱਪੜਾ ਵਾਲੀਆਂ ਸਕ੍ਰੈਚ ਪਾਉਂਦੇ ਨੇ। ਜਾਂ ਕੋਈ ਦਿਨ ਲੈ
ਇੱਕ ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣ,
ਇਹ ਡਾਈਟ ਕੋਕ ਲੈ ਆ ਤਿੰਨ ਚਾਰ ਬਣ ਕੇ ਜਾ।
ਇੱਕ ਆਪਣੇ ਤੋਂ ਦੂਜਾ ਡਿਸਕਵਰ ਮੋਟਰਸਾਈਕਲ ਉਹ ਵੀ ਬਣਾਉਣਾ ਹੀ ਆਪਾਂ। ਪੁਰਾਣਾ ਹੀ ਜਿਹੜਾ ਪਹਿਲੇ ਹੁੰਦੇ ਨੀਲੇ ਜੇ।
ਆਹੋ, 125 ਡਾਈਟ ਕੋਕ ਤਿੰਨ ਲੈ ਆ।
ਹਾਂ,
ਆਪਣਾ ਡਾਈਟ ਉਹ ਡਾਈਟ
ਨਹੀਂ, ਇਹ ਦੂਜੀ ਲੈ ਆ। ਬਾਹਰ ਚੱਲ ਕੀ ਕਿੱਥੇ ਮਮਾ?
ਹਾਂ, ਆਸਟ੍ਰੇਲੀਆ। ਚੱਲ ਵਧੀਆ। ਮੰਮਾ ਇੱਥੇ ਨਾਲ ਹੀ ਰਹਿੰਦੇ। ਕੱਲ ਆਏ ਸੀ ਸੰਗਰੂਰ ਹੋਣੀ।
ਅੱਛਾ।
ਆਹੋ, ਮੈਂ ਤੇ ਆਖਿਆ ਮੈਂ ਆਈਏ ਕਿਸੇ ਦਿਨ ਮਿਲ ਕੇ ਆਉਣਾ ਤੁਹਾਨੂੰ।
ਆ ਆਹੋ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਆ ਜੀ। ਕੋਈ ਨਹੀਂ, ਨੰਬਰ ਲੈ ਲੈ ਮੇਰਾ, ਕੋਈ ਵੀ ਗੱਲਬਾਤ ਹੁੰਦੀ ਆ, ਕੋਈ ਨਹੀਂ ਪੁੱਤ।
ਹਾਂ।
ਆਪਾਂ ਮੇਰਾ ਇਹ ਸਰਕਾਰਾਂ ਦਾ ਯਾਰ ਹੀ ਤੇ 8 ਲੱਖ 1984 ਨੁਕਸ ਨਕਸ ਪੈ ਗਏ ਉਹਨੂੰ ਇੱਕ ਦੋ ਨਾ।
ਸਰੀਰ
ਡਰਦਾ ਨਹੀਂ, ਮੇਨ ਚੀਜ਼ ਇਹ।
ਮੋਟਰਸਾਈਕਲ ਰੈਡੀ ਹੋਣਾ, ਤੁਹਾਨੂੰ ਪਹਿਲੋਂ ਵੀ ਦੱਸਿਆ ਸੀ ਸ਼ਾਇਦ ਆਪਾਂ ਪਾਈ ਆ ਇਹ ਵੀਡੀਓ। 2007 ਮਾਡਲ ਆਪਣਾ ਬਚਪਨ ਦਾ, ਬਚਪਨ ਦਾ ਕੀ ਆਪਾਂ ਪੂਰੀ ਜਵਾਨੀ 'ਚ ਹੀ ਉਦੋਂ ਕਿ 2007 'ਚ ਆਪਾਂ ਲਿਆ ਇਹ ਮੋਟਰਸਾਈਕਲ ਇਹ। ਤੇ ਹੁਣ ਫੇਰ ਇਹਨੂੰ ਕਰਾਇਆ ਸੀ ਇੱਕ ਵਾਰ ਪੂਰਾ, ਉਹ ਚੱਕਿਆਂ ਵਾਲੇ ਤਾਰਾਂ ਤੂਰਾਂ ਸਿੰਪਲ ਹੀ ਬਣਾਇਆ। ਤੇ ਇਹਨੂੰ ਬਣਾਉਣ ਦਿਆ ਆਪਣਾ ਭਰਾ। ਕੱਢ ਦੇਗਾ ਵੱਟ ਪੂਰੇ, ਹੈਂ?
ਬਿਲਕੁਲ ਬਿਲਕੁਲ।
ਤੇਰੀ ਪੂਰੀ ਐਡ ਕਰ ਦੇਣੀ ਅਸੀਂ, ਮੁੜ ਕੇ ਤੇਰੇ ਤੋਂ ਲੋਕਾਂ ਨੇ ਆਉਣਾ ਬਣਾਉਣ ਮੋਟਰਸਾਈਕਲ, ਠੀਕ ਹੈ?
ਸਹੀ ਗੱਲ।
ਚੀਕਾਂ ਮਰਾਉਣੀਆਂ ਪੂਰੀਆਂ।
ਵੱਜ ਜਾਣੀਆਂ ਐਵੇਂ।
ਇਹ ਆ ਮੁੰਡਾ ਆਪਣਾ ਝਬਾਲ, ਮੇਨ ਰੋਡ ਇੱਥੇ ਝਬਾਲ। ਜਦੋਂ ਵੀ ਆ ਗਏ, ਨੰਬਰ ਵੀ ਆਪਾਂ ਕਰਾਂਗੇ ਵਿੱਚ ਸ਼ੇਅਰ, ਜਿੰਨੇ ਵੀ ਕਿਤੇ ਆਉਣਾ ਜਾਣਾ ਬਣਾਉਣਾ ਆ ਮੋਟਰਸਾਈਕਲ ਤੇ ਬਣਾਇਓ, ਪਰ ਉਹਨਾਂ ਚੀਕਾਂ ਮਰਾਉਣੀਆਂ ਆਪਾਂ। ਕਿੰਨੇ ਦਿਨਾਂ ਤੱਕ ਬਣ ਜੂ?
ਦੇ ਦਾਂਗੇ ਦੋ ਤਿੰਨ ਦਿਨ।
10 ਤੋਂ ਪਹਿਲੋਂ ਪਹਿਲੋਂ ਮਿਲ ਜੂ?
ਹਾਂ, ਮਿਲ।
10 ਤਰੀਕ ਤੋਂ ਪਹਿਲੋਂ ਪਹਿਲੋਂ ਤੇ ਫਿਰ ਤੁਹਾਨੂੰ ਵਿੱਚ ਪਾ ਕੇ ਵੀਡੀਓ ਦੱਸਾਂਗੇ, ਚਲਾ ਕੇ ਦਿਖਾਵਾਂਗੇ ਕਿੱਦਾਂ ਦਾ ਚੱਲਦਾ ਫਿਰ। ਐ ਪੂਰਾ ਵਧੀਆ ਬਣਾ ਲੈਣਾ। ਤੇ ਬਾਕੀ ਮੇਰੇ ਭਰਾ ਜਿੰਨੇ ਵੀ ਕੋਈ ਤਿਆਰ ਤਿਊਰ ਕਰਾਉਣਾ ਆ ਮੋਟਰਸਾਈਕਲ ਦੱਸਿਓ, ਵਧੀਆ ਮੁੰਡਾ, ਪੂਰੇ ਵਧੀਆ ਰੇਟ ਤੇ, ਨਾ ਬਹੁਤਾ ਰੇਟ ਨਹੀਂ ਤੁਹਾਨੂੰ ਜ਼ਿਆਦਾ ਲਾਉਂਦੇ। ਦੱਸਾਂਗੇ ਕਿੰਨਾ ਰੇਟ ਲੱਗਾ ਆਪਣਾ ਮੋਟਰਸਾਈਕਲ ਬਣਾ ਕੇ, ਫਿਰ ਤੁਹਾਨੂੰ ਦੱਸਾਂਗੇ ਮੇਰੇ ਵੀਰ।